ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਤਾਜੀ ਸੂਈ HF ਤੇ ਇੱਕ ਆ ਗਈ ਜਰਸੀ ਗੱਬਣ, ਫੁੱਲ ਵੱਡੀ ਤੇ ਫੁੱਲ ਵਜਨ ਵਾਲੀ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ ਬੂਟੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਠੀਕ ਠਾਕ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬੂਟਾ ਸਿੰਘ ਵੀਰੇ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਕੈਂਚਾ ਪੈ ਜਾਂਦਾ ਬਾਈ ਆਪਾਂ ਨੂੰ 8 ਕਿਲੋਮੀਟਰ, ਤਪਾ 4 ਕਿਲੋਮੀਟਰ ਬਾਈ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
98032 ਬਾਈ 84449।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਬੂਟੇ, ਪਹਿਲਾਂ ਗੱਬਣ ਜਰਸੀ ਤੋਂ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ ਬਾਈ।
ਕਿਹੜਾ ਸੂਆ ਸੂੰਦੀ ਆ ਬਾਈ?
ਬਾਈ ਇਹ ਤੀਜਾ ਸੂਆ ਸੂੰਦੀ ਆ।
ਤੇ ਬੂਟੇ ਜੇ ਗੱਲ ਕਰੀਏ ਕੱਦ ਕਾਠ ਦੀ, ਮੈਂ ਕਹਿਣਾ HF ਨਾਲੋਂ ਵੀ ਵੱਡੀ ਆ ਨਾ।
ਹਾਂ, ਵੱਡੀ ਆ, ਪੰਜਾਬ ਵਾਲੀ ਜਰਸੀ ਆ ਬਾਈ ਪੂਰੀ ਐ।
ਸਹੀ ਗੱਲ ਆ, ਪੂਰੇ ਵਜਨ ਵਾਲੀ ਜਰਸੀ ਆ ਨਾ।
ਹਾਂ ਬਾਈ, ਪੂਰੇ ਵਜਨ, ਪੂਰੇ ਲੇਵੇ ਵਾਲੇ ਬਾਈ।
ਬਾਕੀ ਠੰਡੀ ਠੰਡੀ ਦੇਖੋ ਯਾਰ, ਫੁੱਲ ਠੰਡੀ ਆ, ਕਹਿੰਦੀ ਕੁਛ ਨਹੀਂ।
ਹਾਂ ਬਾਈ। ਹਾਂਜੀ ਬਾਈ, ਇਹ 22 ਤਰੀਕ ਨੂੰ ਇਹ ਦਿਨ ਪੂਰੇ ਬਾਈ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਬੂਟੇ? 22 ਤਰੀਕ ਨੂੰ ਦਿਨ ਪੂਰਾ।
ਹਾਂ ਬਾਈ ਜੀ।
ਥਣ ਬੜਾ ਚੰਗਾ ਆ ਗਿਆ ਨਾ।
ਥਣ ਬਹੁਤ ਸੋਹਣਾ ਲੱਗਿਆ ਬਾਈ, ਬਹੁਤ ਸੋਹਣਾ ਚਵਾਈ।
ਸਹੀ ਗੱਲ ਆ, ਸਫਾਈ ਸਫਾਈ ਦੇਖੋ ਬੜੀ ਚੰਗੀ, ਨਾੜਾਂ ਨੂੜਾਂ ਫੁੱਲ ਚੰਗੀਆਂ, ਠੰਡੀ ਸੀਲ ਫੁੱਲ।
ਹਾਂਜੀ। ਹਾਂ
ਬੂਟਾ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਬਾਈ, ਇਹਦਾ ਪਹਿਲੇ ਸੂਏ 22 ਕਿਲੋ ਪਾਇਆ ਸੀ, ਦੂਜੇ ਸੂਏ 26 ਕਿਲੋ ਆ, ਇਹ ਕਿ ਤੀਜੇ ਸੂਏ ਦੇਖੋ ਬਾਈ ਕਿੰਨਾ ਪਾਉਂਦੀ ਆ।
ਠੀਕ ਹੈ ਬਾਈ।
ਹਾਂ ਬਾਈ ਜੀ।
ਉਹ ਸਾਊ ਸੀਲ ਫੁੱਲ ਆ।
ਸਾਊ ਸੀਲ ਬਾਈ, ਠੰਡੀ ਠੰਡੀ ਬਾਈ ਦੇਖ ਪੂਰੀ ਆ, ਕੋਈ ਐ ਨਹੀਂਗਾ।
ਲੈ, ਕਹਿਣਾ ਕਰਮਾਂ ਨੇ ਕੁਛ ਨਹੀਂ।
ਹਾਂ, ਕੁਛ ਨਹੀਂ ਵਾਲਾ।
ਬੂਟੇ ਖੋਲ ਦੇ, ਤੋੜ ਦੇ।
ਤੇ ਬੂਥ ਬੂਥ ਬਾਈ ਦੇਖ ਜਰਸੀ ਨਾਲ ਦੇਖ ਲੈ।
ਬਾਕੀ ਫੇਸ ਫੂਸ ਦਿਖਾ ਦਈਏ, ਬੜਾ ਚੰਗਾ ਫੇਸ ਹੈ ਨਾ, ਛੋਟਾ ਛੋਟਾ ਕੰਨ ਲੱਗਿਆ ਵਾ ਕਰਮ ਵਾਲੀ ਨੂੰ।
ਹਾਂ ਬਾਈ ਦੇਖ ਆ ਛੋਟਾ।
ਬਾਕੀ ਕੱਦ ਵੇਟ ਵਾਲੀ ਨਰੋਈ ਨਿਗਰ ਫੁੱਲ ਆ, ਰੰਗ ਰੂਪ ਬਹੁਤ ਪਿਆਰਾ ਆ ਗਿਆ।
ਹਾਂ ਹਾਂ ਬਾਈ।
ਸ਼ਾਈਨਿੰਗ ਚਮਕ ਦੀ ਗੱਲ ਕਰੀਏ ਫੁੱਲ ਐ ਲਾ ਲਓ ਵੀ ਰੇਲ ਗੱਡੀ ਦੇ ਡੱਬੇ ਵਰਗੀ ਪਈ ਆ ਜਮਾ।
ਹਾਂ ਹਾਂ ਬਾਈ, ਬਾਈ ਬਾਈ ਮੰਨ ਲਾ
ਸਹੀ ਗੱਲ ਆ, ਪਲੀ ਵੀ ਵੈੜ ਆ ਪੂਰੀ ਤੇ ਹਵਾਨਾ ਹਜੇ ਵੀ ਹੋਰ ਬਹੁਤ ਸੋਹਣਾ ਤਿਆਰ ਕਰੂ ਬੂਟੇ ਹਨਾ।
ਬਾਈ, ਦੇਖ ਲਾ 3-4 ਦਿਨ ਪਏ ਆ ਦਿਨ ਪੂਰੇ ਹੋਣ ਚ, ਪੂਰਾ ਐ ਬਣਾ ਲੈ ਲੇਵਾ, ਐ ਬੈਠਿਆ ਜਾਂਦਾ ਗਾਂ ਤੋਂ।
ਠੀਕ ਆ।
ਮੈਂ ਹਾਂ ਹਾਂ, ਜਰਸੀ ਇਸੇ ਨੂੰ ਕਹਿੰਦਾ ਬਾਈ, ਇਹ 26 27 28 ਕਿਲੋ ਦੁੱਧ ਪਾਉਣ ਵਾਲੀ ਭੈੜ ਹੈ।
ਕਹਿਣਾ ਵੀ ਜਮਾ ਖੜਿਆ ਨਹੀਂ ਜਾਣਾ ਜਦੋਂ ਤਿਆਰ ਹੋ ਗਈ ਹਨਾ। ਸਹੀ ਗੱਲ ਆ। ਬਾਕੀ ਜਿਹੇ ਜਿਹੇ ਮਰਜ਼ੀ ਬੱਚੇ ਲੈ ਲਓ ਇਹ ਤੋਂ ਹਨਾ।
ਹਾਂ, ਜਰਸੀ ਬੱਸੀ ਹੀ ਦਿੱਤੀ ਬਾਈ ਦੋਨੇ, ਪਿਛਲੇ ਸੂਏ ਦੋਨੇ ਬੱਸੀ ਹੈ।
ਠੀਕ ਹੈ। ਬਾਕੀ ਨਾੜਾਂ ਨੂੜਾਂ ਬਾਈ ਦੇਖ ਸਕਦੇ ਹੋ, ਦੋਵੇਂ ਪਾਸੇ ਨਾੜਾਂ ਕਰਮ ਵਾਲੀ ਦੇ ਨਾ ਲੇਵੇ ਤੇ ਫੁੱਲ ਚੰਗੀਆਂ। ਤੇ ਬੂਟੇ ਦਾ ਮੁੱਲ ਬਾਈ ਫਿਰ ਅੱਜ?
ਹਾਂ ਬਾਈ, ਮੁੱਲ ਕਰਦੇ ਰਾ ਅਸੀਂ 75,000 ਰੁਪਿਆ। ਹਾਂ ਜੀ।
ਹੋ ਜੂ ਥੋੜਾ ਘਣਾ ਮਾਨਤਾਨ।
ਹਾਂ, ਮਾਣ ਹੀ ਹੋਣਾ ਬਾਈ ਇਹਦੇ ਚੋਂ, ਠੀਕ ਹੈ ਨਾ।
ਚੱਕੋ ਬਾਈ ਮੁੱਲ ਬਾਈ, ਅੱਗੇ ਵੀ ਲੈਣ ਦੇਣੀ ਕਰਦਾ ਹੁੰਦਾ ਬਾਈ, ਮੁੱਲ ਅੱਜ ਵੀ ਬਾਈ ਨੇ ਲੈਣ ਦੇਣੀ ਕਰਿਆ।
ਹਾਂ ਤੇ ਬਾਲ ਬਾਲ ਦੇਖ ਲਾ ਬਾਈ, ਹਾਲੇ ਤੱਕ ਐ ਪਏ ਨੇ ਦੇਖ, ਕੋਈ ਉਹ ਨਹੀਂ ਗੇ।
ਸਹੀ ਗੱਲ ਆ, ਬੋਲੀਆਂ ਬਲਟ ਪਈਆਂ ਹਨਾ।
ਹਾਂ, ਇੱਥੇ ਤੱਕ ਉਹ ਬਣਨਾ ਬਾਈ ਇਹਦਾ ਲੇਵਾ, ਥਣ ਥਣ ਦੇਖ ਲੈ ਤੂੰ।
ਨਾਲੇ ਟਾਇਟ ਲੇਵਾ ਹਨਾ ਬੱਚਿਆਂ ਤੋਂ ਤਾਂ।
ਹਾਂ, ਟਾਇਰ ਵਾ ਲੰਪਾਂ ਲੇਵਾ ਨਹੀਂ ਬਾਈ ਕੋਈ, ਦੇਖ ਦੇਖ ਲੈ।
ਸਹੀ ਗੱਲ ਆ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਕਰਮ ਵਾਲੇ ਨੂੰ ਦਿੱਕਤ ਨਹੀਂ।
ਹਾਂ
ਬਾਹਲੀ ਸਫਾਈ ਵਾਲਾ ਲੇਵਾ।
ਹਾਂ ਬਾਈ, ਹਾਂ।
ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਨਹੀਂ ਬੂਟਿਆ?
ਹਾਂਜੀ।
ਸਹੀ ਗੱਲ ਆ ਬਾਈ। ਮੁੱਲ ਬਾਈ ਨੇ ਜਮਾ ਬਾਈ ਖਿੱਚ ਕੇ ਰੱਖਿਆ ਹੈਗਾ। ਬਾਕੀ ਥੋੜਾ ਘਣਾ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਿਆਂਗੇ। 2 ਨੰਬਰ ਤੇ HF ਆ ਗਈ ਬੂਟੇ?
ਹਾਂ ਜੀ, HF।
ਕਿਹੜਾ ਸੂਆ ਆ ਗਈ ਬਾਈ?
ਬਾਈ, ਇਹ ਦੂਜਾ ਸੂਆ ਸੂਈ ਹੋਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਬਾਈ, ਇਹਨੂੰ ਹੋ ਗਏ ਹੋਣਗੇ ਅੱਜ 25 ਦਿਨ।
25 ਦਿਨ।
ਹਾਂ।
ਤੇ ਬੱਚਾ ਕੀ ਆ ਗਿਆ ਮਗਰ?
ਬੱਸਾ ਵੀਰੇ ਮਗਰ।
ਬੱਚਾ ਬੱਸਾ ਆ ਗਿਆ। ਆਹ ਖੜਾ ਉਰਲੇ।
ਹਾਂ ਵੀਰੇ, ਉਰਲਾ ਗਾ।
ਠੀਕ ਹੈ ਬਾਈ। ਤੇ ਬੂਟੇ, ਕਿੰਨਾ ਕੁ ਦੁੱਧ ਹਾਜ਼ਰ ਆ ਬਾਈ?
ਬਾਈ, ਦੁੱਧ ਇਹਦੇ ਥੱਲੇ 18 ਕਿਲੋ ਤਿਆਰ ਆ ਹੁਣ।
ਠੀਕ ਆ।
ਹਾਂ ਬਾਈ, ਠੰਡੀ ਸੀਲ ਹਾਂ ਬਾਈ, ਹੈਂ?
ਦੋ ਟਾਈਮ ਚਵਾਈ ਕਰ ਲੈ। ਭਾਵੇਂ ਕੋਈ ਦੋ ਟਾਈਮ।
ਦੋ ਟਾਈਮ ਚਲੋ ਬਾਈ, ਤਿੰਨ ਟਾਈਮ, ਉਹਦਾ ਕੋਈ ਚੱਕਰ ਹੈ ਨਾ।
ਕਹਿੰਦਾ ਦੋ ਟਾਈਮ।
ਹਾਂ, ਉਹਦਾ
ਚਵਾਈ ਕਰ। ਲੇਵਾ ਦੇਖ ਯਾਰ, ਬੜਾ ਚੰਗਾ ਆ ਗਿਆ ਨਾ।
ਲੇਵਾ ਬਹੁਤ, ਇਕੱਲਾ ਇਕੱਲਾ ਥਣ ਪਿਆ ਬਾਈ, ਦੇਖ।
ਤੇ ਬੂਟੇ, ਇਹ ਤਾਂ ਟਾਈਮ ਵੀ ਆਪਾਂ ਦੱਸ ਹੀ ਦਿੰਨੇ ਆ ਬਾਈ, 1 ਵੱਜ ਕੇ ਕਿਵੇਂ ਤਿਆਰ ਹੁੰਦੀ ਆ ਸਾਹ?
1 ਵਜੇ, ਹਾਂ। ਬਾਈ, ਤਾਂ ਹੱਥ ਨੂੰ ਪੂਰੀ ਫਸ ਜਾਂਦੀ ਹੈਗੀ।
ਲੈ ਦੇਖੋ ਬਾਈ, ਥਣਾਂ ਦਾ ਸਾਈਜ਼ ਸੂਜ ਇੱਕ ਨੰਬਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਠੰਡੀ ਸੀਲ ਫੁੱਲ।
ਠੰਡੀ ਦਾ ਜਿਵੇਂ ਮਰਜ਼ੀ ਬਾਈ ਦੇਖ ਲੈ।
ਲੈ, ਜਿਵੇਂ ਮਰਜ਼ੀ ਉਹ ਕਰੀ ਜਾ। ਚੋਣ ਚਵਾ ਬੂਟੇ?
ਚੋਣ ਚਵਾ ਤਾਂ ਲੈ ਬਾਈ, ਦੇਖ।
ਹੈ ਬਾਈ, ਚੋਣ ਚਵਾ ਚੈੱਕ ਕਰਾਓ, ਬੜਾ ਚੰਗਾ ਬਾਈ, ਹੈ ਨਾ ਬੂਟੇ?
ਪੂਰਾ ਚੰਗਾ ਬਾਈ, ਪੂਰਾ ਲੈ।
ਕਹਿਣਾ ਕੁਛ ਨਹੀਂ ਬਾਈ।
ਨਿਆਣਾ ਵੀ ਨਹੀਂ ਪਾਉਂਦਾ ਬਾਈ, ਮਤਾ ਆਈ ਪਾਇਆ ਨਾ ਨਿਆਣਾ ਪਾਉਣਾ ਪਾਲਾ ਨਹੀਂ।
ਨਿਆਣਾ ਵੀ ਨਹੀਂ ਬਾਈ ਕਹਿੰਦਾ ਪਾਉਂਦਾ, ਹਾਂ। ਬਹਿ ਜਾਂਦਾ। ਬਾਕੀ ਥਣਾਂ ਥੁਣਾਂ ਦਾ ਗੈਪ ਇੱਕ ਨੰਬਰ।
ਹਾਂ ਬਾਈ।
ਬਹੁਤ ਚੰਗਾ ਥਣ ਲੱਗਾ ਵਾ ਪੂਰੀ ਵਿੱਥੀ ਤੇ, ਕਿ ਨਹੀਂ?
ਹਾਂ।
ਖੋਲ ਦੇ ਬੂਟੇ, ਤੋਰ ਦੇ ਬਾਈ ਖੋਲ ਕੇ।
ਲੈ ਬਾਈ।
ਬਾਕੀ ਕੁਆਲਿਟੀ ਵੈੜ ਦੀ ਚੈੱਕ ਕਰ ਸਕਦੇ।
ਜਾਨ ਜਾਨ ਜਿੰਦ, ਜਾਨ ਜਿੰਦ ਦੇ ਬਾਈ ਹਾਂ।
ਬੈੜ ਆ ਨਾ ਜਿੰਦ।
ਸਹੀ। ਕੋਈ ਐ ਨਹੀਂ ਵੀ ਲਿੱਸੀ ਲਾਵੀਂ ਹੈ ਕਿਸੇ ਪਾਸੋਂ।
ਲਿੱਸੀ ਲਾਵੀਂ ਨਹੀਂ। ਬਾਕੀ ਰੰਗ ਰੂਪ ਬੜਾ ਪਿਆਰਾ ਆ ਗਿਆ, ਲੇਵਾ ਆ ਗਿਆ ਟਾਈਟ, ਬੱਚਾ ਆ ਗਿਆ ਤੇ ਮਗਰ ਬਾਈ ਬੱਸਾ। ਤੇ ਬੂਟੇ, ਕਿੰਨਾ ਕੁ ਦੁੱਧ ਦੇ ਦੂ ਬਾਈ?
ਬਾਈ, ਦੁੱਧ ਪਾ ਦੂ ਯਾਰ, ਜੇ ਵਧੀਆ ਕਿਸੇ ਕੋਲ ਸੇਵਾ ਹੋਵੇ, 20-22 ਕਿਲੋ ਤੋਂ ਬਾਹਰ ਜਾਊ ਦੁੱਧ।
ਤੇ ਅੱਜ ਮੁੱਲ ਬੂਟੇ ਫਿਰ?
ਬਾਈ, ਮੁੱਲ ਵੀ ਇਹਦਾ 62,000 ਦੀ ਆਪਾਂ ਇਹ ਦੇਣੀ ਆ।
ਹੋ ਜੂ ਥੋੜਾ ਘਣਾ ਮਾਣ ਤਾਣ?
ਹਾਂ, ਮਾਣ ਤਾਣ ਹੋ ਜੂ ਬਾਈ।
ਚੱਕੋ ਬਾਈ, ਲੈਣ ਦੇਣ ਮੁੱਲ ਨਹੀਂ ਕਰਿਆ ਬਾਈ ਨੇ, 62,000 ਰੁਪਏ ਦੇ ਬਾਈ।
ਹਾਂ, ਕੋਈ ਆਪਾਂ 70 ਨਹੀਂ, ਕੋਈ 75 ਨਹੀਂ, ਕੁਛ ਨਹੀਂ ਮੁੱਲ ਇਹੋ ਜਿਹਾ, 62,000 ਦੀ ਆਪਾਂ ਦੇ ਦਾਂਗੇ।
ਬਾਈ ਜਾਇਜ਼ ਹੀ ਕਰਦਾ ਹੁੰਦਾ ਬਾਕੀ। ਹਾਂ। ਚੈੱਕ ਕਰ ਸਕਦਾ, ਟਾਈਟ ਲੇਵਾ, ਬਹੁਤ ਸੋਹਣਾ।
ਸੋਹਣਾ ਲੇਵਾ, ਦੋਨੇ ਵੈੜਾਂ ਚੰਗੇ ਲੇਵੇ ਲੱਗੇ ਹੋਏ ਬਾਈ ਯਾਰ।
ਬੂਟੇ, ਜੇ ਕੋਈ ਜੋੜਾ ਲੈ ਜੇ ਇਕੱਠੇ?
ਜੋੜਾ ਉਹ ਮਾਣ ਤਾਣ ਕਰ ਦਾਂਗੇ ਬਾਈ ਆਪਾਂ।
ਠੀਕ ਆ। ਬਾਈ ਕਹਿੰਦਾ ਜੇ ਕੋਈ ਜੋੜਾ ਲੈ ਜਾਓ ਹੈ ਜਾਂ ਮਾਣ ਤਾਣ ਕਰ ਦਿਆਂਗੇ, ਜੇ ਕਿਸੇ ਵੀ ਵੀਰ ਨੂੰ।
ਬਾਈ ਯਾਰ, ਜਿਹੜੀ ਮਰਜ਼ੀ ਵੈੜ ਲੈ ਬਾਈ, ਆਲਾ ਯਾਦ ਕਰੂਗਾ ਵੀ ਦਿੱਤੀਆਂ ਵੈੜਾਂ ਯਾਰ, ਹੈਂ। ਚੰਗੇ ਲੇਵੇ ਵਾਲੇ, ਚੰਗੇ ਢਾਂਚੇ, ਚੰਗੇ ਦੁੱਧ ਵਾਲੇ, ਕੁਆਲਿਟੀ ਵਾਲੇ ਬਾਈ।
ਠੀਕ ਆ। ਹਾਂ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।